ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਜਿਸ ਤਰ੍ਹਾਂ ਆਪਾਂ ਸਵੇਰੇ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਵੀ ਜਿਹੜਾ ਵਾਈਟ ਹਾਊਸ ਟਰੰਪ ਐਡਮਿਨਿਸਟ੍ਰੇਸ਼ਨ ਆ, ਉਹ ਕੋਸ਼ਿਸ਼ ਕਰ ਰਿਹਾ ਵੀ Chicago ਦੇ ਵਿੱਚ ਤੇ ਬੋਸਟਨ ਦੇ ਵਿੱਚ ਆਪਣਾ ICE ਵਾਲਿਆਂ ਦਾ ਆਪਰੇਸ਼ਨ ਸ਼ੁਰੂ ਕੀਤਾ ਜਾਵੇ। ਹੁਣ ਲੇਟੈਸਟ ਖਬਰ ਇਹ ਆ ਰਹੀ ਆ USCIS, Homeland Security Department ਵੱਲੋਂ ਵੀ ICE ਨੇ ਆਲਰੇਡੀ ਆਪਰੇਸ਼ਨ ਸ਼ੁਰੂ ਕਰ ਦਿੱਤਾ ਆ, Operation Midway Blitz in honour of Katie Abraham। ਇਹ ਕੇਟੀ ਐਬਰਾਹਿਮ ਇਹ ਇੱਕ ਕਾਲਜ ਜਾਂਦੀ ਬੱਚੀ ਸੀਗੀ, ਜਿਸ ਨੂੰ ਜਿਹੜਾ ਹੈ ਇੱਕ ਡਰੰਕ ਡਰਾਈਵਰ ਨੇ ਹਿੱਟ ਐਂਡ ਰਨ ਦੇ ਵਿੱਚ ਮਾਰ ਦਿੱਤਾ ਸੀਗਾ। ਸੋ ਇਸ ਸੰਬੰਧ ਦੇ ਵਿੱਚ ਕਹਿੰਦੇ ਵੀ ਜਿਹੜੇ ਕ੍ਰਿਮੀਨਲ ਇਲੀਗਲ ਏਲੀਅਨਸ ਆ, ਜੋ ਅਮਰੀਕਨਸ ਨੂੰ ਸੈਂਕਚੁਰੀ ਇਲੀਨਾਇ ਸਟੇਟ ਦੇ ਵਿੱਚ ਟੈਰਰਾਈਜ਼ ਕਰਦੇ ਆ, ਉਹਨਾਂ ਨੂੰ ਅਸੀਂ ਫੜਨ ਜਾ ਰਹੇ ਹੈਗੇ ਆ। ਸੋ ਆਪਰੇਸ਼ਨ ਮਿਡਵੇ ਬਲੇਜ਼ Chicago ਦੇ ਵਿੱਚ ਆਲਰੇਡੀ ਸ਼ੁਰੂ ਹੋ ਚੁੱਕਾ ਹੈਗਾ। ਕਾਰਨ ਉਹਨੇ ਇਹ ਦੱਸਿਆ ਵੀ ਉੱਥੇ ਜਿਹੜੇ ਗਵਰਨਰ ਪ੍ਰਿਟਜ਼ਕਰ ਆ, ਉਹਨਾਂ ਨੇ ਇਦਾਂ ਦੀਆਂ ਪਾਲਿਸੀ ਜਿਹੜੀਆਂ ਰੱਖੀਆਂ, ਸੈਂਕਚੁਰੀ ਪਾਲਿਸੀਜ਼, ਜਿਹਦੇ ਨਾਲ ਅਮਰੀਕਾ ਦੀਆਂ ਸਟਰੀਟ ਦੇ ਉੱਤੇ ਜਿਹੜੇ ਇਲੀਗਲ ਕ੍ਰਿਮੀਨਲਸ ਆ, ਉਹ ਸ਼ਰੇਆਮ ਘੁੰਮ ਰਹੇ ਹੈਗੇ ਆ। ਅਸਿਸਟੈਂਟ ਸੈਕਟਰੀ ਟ੍ਰੀਸ਼ੀਆ ਮੈਕਲੌਫਲਨ ਨੇ ਇਹ ਕਿਹਾ ਹੈ, ਕਹਿੰਦੇ ਵੀ ਇਹ ਸਾਲਾਂ ਬੱਧੀ ਤੋਂ ਇਹ ਸਾਰਾ ਕੁਝ ਚੱਲ ਰਿਹਾ ਸੀ। ਇਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਕਈ ਲੋਕਾਂ ਦੀਆਂ ਜਿਹੜੀਆਂ ਪਿਕਚਰਸ ਵੀ ਰਿਲੀਜ਼ ਕੀਤੀਆਂ ਆ ਵੀ ਕੋਈ DUI ਦੇ ਵਿੱਚ ਅਰੈਸਟ ਹੋਇਆ ਸੀ, ਕੋਈ ਡਰੱਗ ਦੇ ਵਿੱਚ, ਕੋਈ ਡੋਮੈਸਟਿਕ ਵਾਇਲੈਂਸ ਦੇ ਵਿੱਚ, ਕੋਈ aggravated lawful use of weapon ਦੇ ਸੰਬੰਧ ਦੇ ਵਿੱਚ। ਸੋ ਉਹ ਸਾਰੇ ਕਹਿੰਦੇ ਅਸੀਂ ਅਰੈਸਟ ਕਰਨੇ ਹੈਗੇ ਆ। ਸੋ ਆਲਰੇਡੀ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਜਿਹੜਾ ਆਪਰੇਸ਼ਨ ਆ Chicago ਦੇ ਵਿੱਚ, ਇਲੀਨੋਇ ਸਟੇਟ 'ਚ ਸ਼ੁਰੂ ਕਰ ਦਿੱਤਾ ਗਿਆ ਆ, ਜਿੱਥੇ ਉਹ ਕਿਸੇ ਨੂੰ ਵੀ ਫੜੂਗੇ ਤੇ ਪੁੱਛਣਗੇ ਕੀ ਤੁਹਾਡਾ ਜਿਹੜਾ ਇਮੀਗ੍ਰੇਸ਼ਨ ਸਟੇਟਸ ਹੈਗਾ। ਜੇ ਕੋਈ ਲੀਗਲ ਨਾ ਹੋਇਆ ਤੇ ਉਸ ਨੂੰ ਅਰੈਸਟ ਕੀਤਾ ਜਾਊਗਾ।
ਜੀ, ਬੋਸਟਨ ਦਾ ਵੀ ਉਹਨਾਂ ਨੇ ਪਹਿਲਾਂ ਜਿਹੜਾ ਸਵੇਰੇ ਦੱਸਿਆ ਸੀ ਪੇਟਰੀਅਟ 2.0 ਉੱਥੇ ਚਾਲੂ ਕਰਨਾ ਆ, ਤੇ ਇੱਧਰ ਵੀ ਜਿਹੜਾ ਇਮੀਗ੍ਰੇਸ਼ਨ ਦਾ ਕਹਿ ਸਕਦੇ ਆ ਵੀ ਸਖਤੀ ਇਸ ਪਾਸੇ ਵੱਲ ਨੂੰ ਜਿਹੜੀ ਉਹ ਹੁਣ ਵਧਣ ਜਾ ਰਹੀ ਆ।